ਕਹਿੰਦੇ ਵੀ ਕਮ ਸੇ ਕਮ Punjab ਤੋਂ Punjab ਦੇ ਦਰਮਿਆਨ ਲਕੀਰ ਨਹੀਂ ਹੋਣੀ ਚਾਹੀਦੀ।
ਯਾਰ, ਇਹ ਸੀਮਾ ਰੇਖਾ ਇਹ ਕਿਉਂ ਹੈ ਬਾਰਡਰ ਲਾਈਨ ਵਿੱਚ? ਕਮ ਅਜ਼ ਕਮ ਇਹ Punjab ਤੋਂ Punjab ਵਿੱਚ ਨਹੀਂ ਹੋਣੀ ਚਾਹੀਦੀ, ਇਹ Punjab ਇੱਕ ਹੋਣਾ ਚਾਹੀਦਾ।
ਕੁਝ ਟਾਈਮ ਤੁਹਾਡੇ ਅੰਦਰੋਂ Lahore ਨਹੀਂ ਜਾ ਸਕਦਾ। ਨਾਨਕ ਦੇ ਦਰ ਚੱਲੇ ਆ, ਨੂਰਾਨੀ ਘਰ ਚੱਲੇ ਆ।
ਹੂੰ
ਸੋ ਨੂਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਮੇਰੇ ਚਿਹਰੇ ਤੋਂ ਜਾਂ ਮੇਰੇ ਫੇਸ ਤੋਂ ਇਹ ਝਲਕ ਰਿਹਾ ਹੈ ਕਿ ਉਧਰ ਦਾ Lahore ਦਾ ਨੂਰ ਮੇਰੇ ਵੱਲ ਹੈ, ਉਹ Lahore ਦਾ ਵੀ ਨੂਰ ਹੈ, ਉਹ Data Darbar ਦਾ ਵੀ ਨੂਰ ਹੈ, ਉਹ Nankana Sahib ਦਾ ਵੀ ਨੂਰ ਹੈ।
ਹੂੰ
ਅਸੀਂ ਗੱਲ ਚੰਗੀ ਕੀਤੀ, ਗੱਲ ਸਾਂਝ ਦੀ ਕੀਤੀ, ਗੱਲ ਮੁਹੱਬਤ ਦੀ ਕੀਤੀ, ਦੋਸਤੀ ਦੀ ਕੀਤੀ। ਅਸੀਂ ਗੱਲ ਕੋਈ ਫਿਰਕਾ ਪ੍ਰਸਤੀ ਦੀ ਨਹੀਂ ਕੀਤੀ, ਅਸੀਂ ਗੱਲ ਕੋਈ ਕਿਸੇ ਨੂੰ ਤੋੜਨ ਦੀ ਨਹੀਂ ਕੀਤੀ, ਅਸੀਂ ਗੱਲ ਜੋੜਨ ਦੀ ਕੀਤੀ।
ਹੂੰ ਬਿਲਕੁਲ।
ਇਸ ਕਰਕੇ ਦੁਆਵਾਂ ਬਹੁਤ ਮਿਲੀਆਂ। ਇਹ ਰੌਲਾ ਪਿਆ ਵੰਡ ਵਾਲਾ, ਤੇ ਮੇਰੇ ਬਜ਼ੁਰਗ ਕਹਿੰਦੇ ਸੀਗੇ ਕਿ ਇਹ ਕੋਈ ਵਕਤੀ ਰੌਲਾ ਹੈ, ਛੇਤੀ ਸਭ ਕੁਝ ਠੀਕ ਹੋ ਜਾਣਾ ਤੇ ਅਸੀਂ ਆਪਣੇ ਦੇਸ਼ ਨੂੰ ਮੁੜ ਜਾਣਾ।
ਹੂੰ ਹਾਂ। ਹੂੰ
ਮਤਲਬ ਉਹ ਹਿੰਦੁਸਤਾਨ, ਭਾਰਤ, India ਨਹੀਂ ਕਹਿੰਦੇ, ਮੇਰੇ ਬਜ਼ੁਰਗ ਇਹ ਨਹੀਂ ਕਹਿੰਦੇ ਸੀਗੇ, ਉਹ ਕਹਿੰਦੇ ਸੀ ਅਸੀਂ ਆਪਣੇ ਦੇਸ਼ ਨੂੰ ਮੁੜ ਜਾਣਾ, ਵੀ ਸਾਡਾ ਪ੍ਰਦੇਸ਼ ਕੱਟਿਆ ਜਾਣਾ, ਵੀ ਅਸੀਂ ਪਰਦੇਸ ਆਏ ਹਾਂ, ਅਸੀਂ ਦੇਸ਼ ਨੂੰ ਵਾਪਸ ਚਲੇ ਜਾਣਾ।
ਹੂੰ ਹੂੰ
ਕਿ Lahore ਇੱਕ ਸ਼ਹਿਰ ਨਹੀਂ, Lahore ਇੱਕ ਆਦਤ ਹੈ। ਸੋ Lahore ਦੀ ਆਦਤ ਇੱਕ ਵਾਰੀ ਪੈ ਗਈ ਹੈ ਤੇ Lahore ਛੇਤੀ ਤਾਂ ਅੰਦਰੋਂ ਨਿਕਲਣਾ ਨਹੀਂ।
ਹੂੰ ਚਲੋ ਫਿਰ ਚਲਦੇ ਹਾਂ Lahore. ਸੁਨੀਲ ਹੋਣੀ ਮੇਰੇ ਨਾਲ ਨੇ, Lahore ਦੀਆਂ ਗਲੀਆਂ ਦੇ ਵਿੱਚ ਘੁੰਮ ਕੇ ਆਏ ਆ ਤੇ ਉਹ ਜਿਹੜੀ ਰੰਗਤ ਹੈ ਉਹ ਇਹਨਾਂ ਦੇ ਚਿਹਰੇ ਤੇ ਵੀ ਦਿਖ ਰਹੀ ਹੈਗੀ ਤੇ Lahore 'ਚ ਕੀ ਕੁਝ ਵੇਖਿਆ ਉਹਦੀ ਗੱਲ ਕਰਾਂਗੇ। Lahore ਹੋ ਕੇ ਆਏ ਹੋ ਹਨਾ, ਤੇ ਤੁਹਾਨੂੰ ਦੇਖ ਕੇ ਲੱਗ ਰਿਹਾ ਵੀ Lahore ਹੀ ਦੇਖ ਲਿਆ ਹੈਗਾ। ਸੋ Lahore ਨਾਲ ਲੈ ਕੇ ਆਏ ਹੋ, ਥੋੜਾ ਜਿਹਾ ਦੱਸੋ ਕੀ ਕੀ ਨਾਲ ਲੈ ਕੇ ਆਏ ਹੋ?
ਮੈਂ ਬਹੁਤ ਕੁਝ ਲੈ ਕੇ ਆਇਆ, ਮੁਹੱਬਤ ਲੈ ਕੇ ਆਇਆ, ਸਾਂਝ ਲੈ ਕੇ ਆਇਆ, ਉਸ ਦੌਰ ਨੂੰ ਵਾਪਸ ਲੈ ਕੇ ਆਇਆ ਆਪਣੇ ਜ਼ਿਹਨ ਦੇ ਵਿੱਚ, ਆਪਣੇ ਖਿਆਲਾਂ ਦੇ ਵਿੱਚ। ਉਹ ਦੌਰ ਜਦੋਂ ਸਾਰੇ ਇਕੱਠੇ ਸੀਗੇ, ਇਕੱਠੇ ਬਹਿ ਕੇ ਚੁੱਲ੍ਹੇ ਤੇ ਰੋਟੀਆਂ ਖਾਂਦੇ ਸੀਗੇ, ਤੇ ਉਸ ਦੌਰ ਨੂੰ ਵਾਪਸ ਲੈ ਕੇ ਆਇਆ ਜਿਹਦੇ ਵਿੱਚ ਮਜ਼ਹਬ ਧਰਮ ਦੀ ਕੋਈ ਗੱਲ ਹੀ ਨਹੀਂ ਹੁੰਦੀ ਸੀ,
ਹੂੰ ਹੂੰ ਹੂੰ
ਤਗੜੇ ਗਰੀਬ ਦੀ ਕੋਈ ਗੱਲ ਹੀ ਨਹੀਂ ਹੁੰਦੀ ਸੀ, ਗੱਲ ਹੁੰਦੀ ਸੀ ਇੱਕ ਦੀ। ਸੋ ਮੈਂ ਉਸ ਦੌਰ ਨੂੰ ਵਾਪਸ ਲੈ ਕੇ ਆਇਆ, ਉਹਨਾਂ ਗਲੀਆਂ ਨੂੰ ਵਾਪਸ ਲੈ ਕੇ ਆਇਆ, ਅਨਾਰਕਲੀ ਬਾਜ਼ਾਰ ਨੂੰ ਲੈ ਕੇ ਆਇਆ, ਸ਼ਾਹੀ ਕਿਲ੍ਹੇ ਨੂੰ ਲੈ ਕੇ ਆਇਆ, Nankana Sahib ਦੇ ਦਰਸ਼ਨ ਕਰਕੇ ਆਇਆ। ਮੈਨੂੰ ਕਈਆਂ ਨੇ ਕਿਹਾ ਕਿ ਤੂੰ Nankana Sahib ਹੋਇਆ ਹੈ ਤੇ ਅਸੀਂ ਤੇਰੀ ਵੀਡੀਓਜ਼, ਤੇਰੀਆਂ ਤਸਵੀਰਾਂ ਦੇ ਰਾਹੀਂ ਅਸੀਂ ਵੀ Nankana Sahib ਹੋ ਆਏ ਹਾਂ।
ਹੂੰ
ਸੋ ਮੈਂ ਇਹ ਸਭ ਚੀਜ਼ਾਂ ਵਾਪਸ ਲੈ ਕੇ ਆਇਆ ਨਾਲ।
ਜੀ। ਹੂੰ ਮਹਾਰਾਜਾ ਦੇ ਕਿਲ੍ਹੇ ਦੇ ਵਿੱਚ ਤੁਸੀਂ ਗਏ ਸੀਗੇ ਨਾਸਿਰ ਢਿੱਲੋਂ ਹੁਣਾਂ ਦੇ ਨਾਲ, ਉਹ ਸਾਰਾ ਤਜਰਬਾ ਦੱਸੋ ਉਹ ਕਿੱਦਾਂ ਦਾ ਰਿਹਾ? ਉਹ ਪੁਰਾਣੀ ਹਿਸਟਰੀ ਦੇ ਰੂਬਰੂ ਜਾ ਕੇ ਖੜੇ ਹੋ ਜਾਣਾ ਹੈ ਨਾ, ਕਿਉਂਕਿ ਇਹ ਤਾਂ ਹੀ ਬਣਿਆ ਕਿ ਜਿਹੜੀਆਂ ਪੁਰਾਣੀਆਂ ਇਤਿਹਾਸਿਕ ਥਾਵਾਂ ਅਸੀਂ ਉਹਨਾਂ ਨੂੰ ਸੰਭਾਲਦੇ, ਕਿਉਂਕਿ ਸਾਨੂੰ ਇਤਿਹਾਸ ਦੇ ਸਾਹਮਣੇ ਖੜਾ ਕਰ ਦਿੰਦੀਆਂ।
ਹੂੰ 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 ਹੂੰ
ਤੁਹਾਡੇ ਲਈ ਉਹ ਤਜਰਬਾ ਕਿਹੋ ਜਿਹਾ ਸੀਗਾ?
ਮੇਰੇ ਲਈ ਇਹੀ ਸੀਗਾ ਕਿ ਜਦੋਂ ਨਾਸਿਰ ਢਿੱਲੋਂ ਸਾਨੂੰ ਲੈ ਕੇ ਗਏ, ਅਸੀਂ ਪਹਿਲੀ ਸਟਾਪ ਤੇ ਜਦੋਂ ਰੁਕੇ ਹਾਂ, ਉੱਥੇ ਬਹੁਤ ਵੱਡਾ ਦਰਵਾਜ਼ਾ ਸੀਗਾ।
ਹੂੰ ਹੂੰ
ਉਹ ਦਰਵਾਜ਼ਾ ਜਿਹੜਾ ਤੁਹਾਨੂੰ ਅੱਜ ਵੀ ਪਿੰਡਾਂ ਦੇ ਵਿੱਚ, ਪੁਰਾਣੇ ਘਰਾਂ ਦੇ ਵਿੱਚ ਮਿਲਦਾ।
ਔਰ ਉਹ ਲੱਕੜ ਕਿਤੇ ਨਹੀਂ ਜਾਂਦੀ।
ਹੂੰ ਹੂੰ
ਤੇ ਜਦੋਂ ਉੱਥੇ ਗਏ, ਵੀਡੀਓ ਮੇਰੀ ਨਾਸਿਰ ਢਿੱਲੋਂ ਬਣਾ ਰਿਹਾ, ਤੇ ਮੈਂ ਕੁਝ ਸੈਕਿੰਡ ਲਈ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਮੈਨੂੰ ਲੱਗਿਆ ਮੈਂ ਉਸ ਦੌਰ 'ਚ ਚਲਾ ਗਿਆ, Maharaja Ranjit Singh ਦੇ ਦੌਰ 'ਚ ਚਲਾ ਗਿਆ, ਜਿਹਦੇ ਵਿੱਚ ਹਰ ਇੱਕ ਸ਼ਖਸ ਬਰਾਬਰ ਸੀਗਾ, ਜਿਹਦੇ ਵਿੱਚ ਤਗੜੇ ਜਾਂ ਹੇਠਲੇ ਪੱਧਰ ਦੇ ਬੰਦੇ ਦੇ ਲਈ ਸਭ ਕੁਝ ਸਿਸਟਮ ਬਰਾਬਰ ਸੀਗਾ।
ਹੂੰ ਹੂੰ ਹੂੰ
ਉਹ ਅੱਜ ਦੇ ਦੌਰ 'ਚ ਉਹ ਚੀਜ਼ ਮਿਸ ਹੈ, ਪਰ ਹਾਂ, ਉਹ ਕੁਝ ਸੈਕਿੰਡ ਹੀ ਸੀਗੇ ਜਿਹੜੇ ਮੈਨੂੰ ਇਹ ਲੱਗਿਆ ਕਿ ਮੈਂ ਉਸ ਦੌਰ 'ਚ ਚਲਾ ਗਿਆ ਤੇ ਇਸ ਖੁਆਇਸ਼ ਦੇ ਨਾਲ ਮੈਂ ਉੱਥੋਂ ਬਾਹਰ ਆਇਆ ਕਿ ਇਹ ਸ਼ਾਇਦ ਦੌਰ ਛੇਤੀ ਸਾਨੂੰ ਕੁੱਲ ਆਲਮ ਦੇ ਵਿੱਚ ਦੇਖਣ ਨੂੰ ਮਿਲੇ, ਜਿਹੜੇ ਜਿੱਥੇ ਸਭ ਬਰਾਬਰ ਹੋਣ, ਬਰਾਬਰਤਾ ਦੀ ਗੱਲ ਹੋਵੇ, ਸਾਰੇ ਇੱਕ ਹੋਣ।
ਹੂੰ ਜੀ ਬਿਲਕੁਲ। ਕਹਿੰਦੇ ਨਾ ਮਹਾਰਾਜੇ ਬਾਰੇ ਇੱਕ ਪੋਇਟ ਨੇ ਬੜਾ ਸੋਹਣਾ ਲਿਖਿਆ ਸੀ ਕਿ ਤੇਰੀ ਇੱਕੋ ਅੱਖ ਸੁਲੱਖਣੀ ਤੇ ਜਿਹੜੀ ਦੇਂਦੀ ਪਰਬਤ ਢਾਹ। ਔਰ Maharaja Ranjit Singh ਆਪ ਵੀ ਕਹਿੰਦੇ ਸੀ ਕਿ ਮੈਨੂੰ ਸ਼ਾਇਦ ਮਾਲਕ ਨੇ ਇੱਕ ਅੱਖ ਤਾਂ ਹੀ ਦਿੱਤੀ ਹੈ ਕਿ ਸਾਰੇ ਧਰਮਾਂ ਨੂੰ ਮੈਂ ਇੱਕ ਅੱਖ ਦੇ ਨਾਲ ਦੇਖ ਸਕਾਂ।
ਦਾ ਹੀ ਦਿੱਤੀ ਹੂੰ ਇੱਕੋ ਨਜ਼ਰ ਨਾਲ ਦੇਖ ਸਕਾਂ। ਹੂੰ
ਲਾਹੌਰੀਏ ਤੇ ਫਿਰੋਜ਼ਪੁਰੀਆਂ ਦਾ ਕਿੰਨਾ ਕੁ ਫਰਕ ਰਿਹਾ ਜਾਂ ਕਿੰਨਾ ਕੁ ਤਾਲਮੇਲ ਬੈਠਾ? ਕਿਉਂਕਿ Ferozepur ਵੀ ਬਾਰਡਰ ਇਲਾਕਾ ਹੈਗਾ ਔਰ ਉਹ ਜਿਹੜਾ ਕਹਿੰਦੇ ਨੇ ਉਹਦੇ ਮਿੱਟੀ ਦਾ ਮੋਹ ਹਜੇ Ferozepur ਦੇ ਵਿੱਚ ਵੀ ਬਰਕਰਾਰ ਹੈਗਾ, ਕਿਉਂਕਿ ਬਾਰਡਰ ਲੱਗਦਾ ਹੈਗਾ, ਪਰੇਡ ਹੁੰਦੀ ਹੈ ਤੇ ਇੱਕ ਉਹ ਬਣਿਆ ਕਹਿ ਲਓ ਲੋਕਾਂ ਦੀ ਜ਼ਿੰਦਗੀ ਦੀ ਆਮ ਜਿਹੀ ਗੱਲ ਬਣੀ ਹੋਈ ਹੈ ਕਿ ਖੇਤਾਂ ਦੇ ਪਰਲੀ ਸਾਈਡ ਵੱਲ Pakistan ਦਿਖਦਾ ਹੈਗਾ।
ਹੂੰ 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 ਹੂੰ
ਤਾਂ ਕਿੰਨਾ ਕੁ ਤੁਹਾਨੂੰ ਫਰਕ ਲੱਗਾ ਜਾਂ ਇੱਕੋ ਜਿੱਕਾ ਲੱਗਾ?
ਅ, ਮੈਨੂੰ ਕੋਈ ਬਹੁਤਾ ਫਰਕ ਨਹੀਂ ਲੱਗਾ ਕਿਉਂਕਿ ਤੁਹਾਨੂੰ ਪਤਾ ਮੈਂ Ferozepur ਤੋਂ ਔਰ ਸਾਡੇ ਘਰ ਤੋਂ ਗਿਆਰਾਂ ਕਿਲੋਮੀਟਰ ਦੇ ਫਾਸਲੇ ਤੇ ਹਿੰਦੁਸਤਾਨ Pakistan ਦਾ ਬਾਰਡਰ ਹੈ।
ਹੂੰ ਹੂੰ
ਇੱਧਰ ਅਸੀਂ ਉਹਨੂੰ ਹੁਸੈਨੀ ਵਾਲਾ ਬਾਰਡਰ ਕਹਿੰਦੇ ਹਾਂ, ਦੂਜੀ ਸਾਈਡ ਗੰਡਾ ਸਿੰਘ ਬਾਰਡਰ ਹੈ।
ਹੂੰ
ਸੋ ਫਰਕ ਤੁਹਾਨੂੰ ਥੋੜ੍ਹਾ ਜਿਹਾ ਪਹਿਰਾਵੇ 'ਚ ਨਜ਼ਰ ਆਏਗਾ, ਪਰ ਜਦੋਂ ਤੁਸੀਂ ਉੱਧਰ ਲਾਹੌਰੀਆਂ ਨੂੰ ਮਿਲਦੇ ਹੋ, ਬੋਲੀ ਤੁਹਾਡੀ ਉਹੀ ਹੈ, ਤੁਹਾਡਾ ਕਲਚਰ ਉਹੀ ਹੈ, ਤੁਸੀਂ ਹਰ ਮਜ਼ਹਬ ਦਾ ਸਤਿਕਾਰ ਕਰਨਾ ਜਾਣਦੇ ਹੋ ਤੇ ਤੁਹਾਡਾ ਜੇ ਕੋਈ ਘਰ ਮਹਿਮਾਨ ਆ ਰਿਹਾ ਤੇ ਤੁਹਾਡੀ ਮੇਜ਼ਬਾਨੀ ਫਿਰ ਕਮਾਲ ਹੈ।
ਹੂੰ ਹੂੰ ਹੂੰ
ਸਾਡੇ ਕੋਲ ਉੱਧਰੋਂ ਕੋਈ ਆਏਗਾ ਤੇ ਅਸੀਂ ਵੀ ਮੇਜ਼ਬਾਨੀ ਕਰਾਂਗੇ, ਮਹਿਮਾਨ ਨਵਾਜ਼ੀ ਵੀ ਉਹਨਾਂ ਦੀ ਕਮਾਲ ਹੈ।
ਹੂੰ
ਤੇ ਸਾਨੂੰ ਮਤਲਬ ਹਰ ਦਿਨ ਦਾਵਤ ਸੀ, ਟਾਈਮ ਘੱਟ ਸੀ, ਤਿੰਨ ਦਿਨ ਦੀ ਕਾਨਫਰੰਸ, ਸ਼ਾਮੀ ਪੰਜ ਵਜੇ ਫ੍ਰੀ ਹੋ ਰਹੇ ਹਾਂ, ਉਸ ਤੋਂ ਬਾਅਦ ਦਾਵਤ ਹੈ ਕਿ ਸਾਡੇ ਵੱਲ ਆਓ, ਸਾਡੇ ਵੱਲ ਆਓ, ਸਾਡੇ ਵੱਲ ਆਓ। ਤੋ ਫਰਕ ਕੁਝ ਵੀ ਨਹੀਂ ਨਜ਼ਰ ਆਇਆ। ਔਰ Ferozepur ਦੀ ਤਾਂ ਤੁਸੀਂ ਗੱਲ ਕਰ ਰਹੇ ਹੋ, ਹਾਲੇ ਵੀ ਉੱਥੇ ਕਸੂਰ ਦਾ ਰੇਡੀਓ ਸੁਣਿਆ ਜਾਂਦਾ ਹੈ।
ਹੂੰ ਅੱਛਾ।
ਤੁਸੀਂ ਥੋੜ੍ਹਾ ਜਿਹਾ ਗੱਡੀ ਘੁਮਾ ਲਓਗੇ ਉੱਧਰ ਬਾਰਡਰ ਵਾਲੇ ਪਾਸੇ ਤੇ ਕਸੂਰ ਦਾ ਰੇਡੀਓ ਤੁਹਾਨੂੰ ਕੈਚ ਕਰਦਾ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਪ੍ਰਾਈਵੇਟ ਰੇਡੀਓ ਸਟੇਸ਼ਨ ਹੈ, ਰੇਡੀਓ ਮਿਰਚੀ, ਉਹ ਲਾਹੌਰੀਏ ਸੁਣਦੇ ਉੱਧਰ।
ਅੱਛਾ।
ਔਰ ਜਦੋਂ ਮੈਂ Lahore ਦੀਆਂ ਸੜਕਾਂ ਤੇ ਘੁੰਮ ਰਿਹਾ ਤਾਂ ਉੱਧਰ Ferozepur ਰੋਡ ਵੀ ਆ ਰਹੀ ਹੈ।
ਹੂੰ
ਸੋ ਤੁਹਾਨੂੰ ਇੱਕ ਨੋਸਟੈਲਜੀਆ ਤਾਂ ਹੈ ਹੀ, ਕਿਉਂਕਿ ਸ਼ੁਰੂ ਤੋਂ ਤੁਸੀਂ ਅੰਟੀਨਾ ਘੁਮਾ ਘੁਮਾ ਕੇ ਉੱਧਰ ਦੂਰਦਰਸ਼ਨ ਜਲੰਧਰ ਦੇਖਦੇ ਹੁੰਦੇ ਆ, ਇੱਧਰ ਅਸੀਂ ਪੀਟੀਵੀ ਦੇਖਦੇ ਸੀਗੇ।
ਹੂੰ ਹਾਂ ਹੂੰ ਹੂੰ
ਸੋ ਉਹ ਕਲਚਰ, ਉਹ ਗੱਲਾਂ, ਉਹ ਸਭ ਕੁਝ ਸੇਮ ਹੈ। ਹਾਲਾਂਕਿ ਚਲੋ ਦੋ ਮੁਲਕ ਬਣ ਗਏ, ਮੈਂ ਖੜਾ ਤਾਂ ਹਿੰਦੁਸਤਾਨ ਦੀ ਧਰਤੀ ਤੇ ਸੀ ਨਾ, ਟੈਕਨੀਕਲੀ ਦੇਖਿਆ ਜਾਵੇ। ਉਹ ਤਾਂ ਗੱਲ ਵੱਖਰੀ ਹੈ ਕਿ ਉਹ Pakistan ਬਣ ਗਿਆ, ਵੰਡੇ ਗਏ।
ਹੂੰ ਹੂੰ ਕਹਿੰਦੇ ਜਿਹਨੇ Lahore ਨਹੀਂ ਵੇਖਿਆ ਤੇ ਉਹ ਜੰਮਿਆ ਹੀ ਨਹੀਂ। ਤੋ ਤੁਹਾਡਾ ਤੁਸੀਂ ਦੇਖ ਲਿਆ ਹੈਗਾ ਤੇ ਲਾਈਕ ਤੁਹਾਨੂੰ ਕੀ ਲੱਗ ਰਿਹਾ, ਕੀ ਕੁਝ ਨਵਾਂਪਨ ਆਪਣੇ ਅੰਦਰ ਮਹਿਸੂਸ ਹੋ ਰਿਹਾ ਹੈਗਾ?
ਹੂੰ ਹੂੰ ਕੁਝ ਟਾਈਮ ਤੁਹਾਡੇ ਅੰਦਰੋਂ Lahore ਨਹੀਂ ਜਾ ਸਕਦਾ, ਖਾਸ ਤੌਰ ਤੇ ਉਸ ਸ਼ਖਸ ਦੇ ਜਿਵੇਂ ਮੈਂ ਆ, ਮੈਂ ਪਹਿਲੀ ਵਾਰ ਗਿਆ।
ਹੂੰ
ਕਰਤਾਰਪੁਰ ਦਾ ਦੋ ਵਾਰੀ ਅਪਲਾਈ ਕੀਤਾ, ਲਾਸਟ ਟਾਈਮ ਚਲੋ ਉਹ ਨਹੀਂ ਬਣਿਆ ਪ੍ਰੋਗਰਾਮ, ਕੈਂਸਲ ਹੋ ਗਿਆ ਕਿਸੇ ਵਜ੍ਹਾ ਕਰਕੇ, ਪਰ ਸ਼ਾਇਦ ਰੱਬ ਨੇ, ਖੁਦਾ ਨੇ, ਭਗਵਾਨ ਨੇ ਇਹ ਰਾਹ ਬਣਾਇਆ ਸੀ ਕਿ ਅਸੀਂ Lahore ਦੇ ਜ਼ਰੀਏ ਜਾਣਾ ਸੀ ਔਰ Nankana Sahib ਜਾ ਕੇ ਨਤਮਸਤਕ ਹੋਣਾ ਸੀ।
ਹੂੰ। ਜੀ, ਸੋ Punjabi ਕਾਨਫਰੰਸ ਦੇ ਵਿੱਚ ਤੁਸੀਂ ਸ਼ਾਮਿਲ ਹੋਏ ਸੀਗੇ, ਕਿੱਦਾਂ ਦਾ ਤਜਰਬਾ ਰਿਹਾ ਉਹ ਕਾਨਫਰੰਸ ਦਾ? ਕੀ ਕੁਝ ਸੀਗਾ ਜਿਹਦੇ ਬਾਰੇ ਵਿੱਚ ਉੱਥੇ ਇਸ ਵਾਰ ਗੱਲਬਾਤ ਹੋਈ?
ਜੀ ਅਰਪਨ, ਸੋ ਇਹ ਵਰਲਡ Punjabi ਕਾਂਗਰਸ ਇੱਕ ਸੰਸਥਾ ਹੈ ਉੱਥੇ ਜਿਹੜੀ ਕਿ ਪਿਛਲੇ ਤਕਰੀਬਨ ਤਿੰਨ ਦਹਾਕਿਆਂ ਤੋਂ ਇਹ ਕਾਨਫਰੰਸ ਕਰਵਾ ਰਹੀ ਹੈ ਔਰ ਇਸ ਵਾਰ ਇਹ ਤੇਤੀਵੀਂ ਕਾਨਫਰੰਸ ਸੀਗੀ ਜਿਹਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ।
ਹੂੰ।
ਤਿੰਨ ਦਿਨ ਦੀ ਕਾਨਫਰੰਸ ਸੀ, ਪੰਜ, ਛੇ ਔਰ ਸੱਤ ਮਾਰਚ ਦੀ। ਚਾਰ ਨੂੰ ਅਸੀਂ ਪਹੁੰਚ ਗਏ ਔਰ ਇਸ ਵਾਰ ਦਾ ਜਿਹੜਾ ਵਿਸ਼ਾ ਸੀ ਉਹ ਸੀ ਹੈਰੋਇਕ ਟ੍ਰੈਡੀਸ਼ਨ ਆਫ Punjab, ਯਾਨੀ ਕਿ Punjab ਦਾ ਜਿਹੜਾ ਬਹਾਦਰੀ ਵਾਲੀ ਰਵਾਇਤ ਹੈ ਉਹ ਟੌਪਿਕ ਸੀਗਾ।
ਹੂੰ।
ਉਹਦੇ ਵਿੱਚ ਵੱਖ-ਵੱਖ ਬੁਲਾਰੇ ਸੀਗੇ ਜਿਹਦੇ ਵਿੱਚ ਸ਼ਾਇਰ ਵੀ ਸੀ, ਰਿਟਾਇਰਡ ਪ੍ਰੋਫੈਸਰ ਵੀ ਸੀਗੇ, ਅਸੀਂ ਵੀ ਕੁਝ ਲੋਕ ਮੀਡੀਆ ਤੋਂ ਵੀ ਸੀਗੇ।
ਹੂੰ। ਹੂੰ।
ਸੋ ਸਾਡੇ ਆਪਣੇ ਆਪਣੇ ਪ੍ਰੈਜੈਂਟੇਸ਼ਨ ਸੀਗੀਆਂ। ਮੇਰਾ ਜਿਹੜਾ ਵਿਸ਼ਾ ਸੀ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਦੇ ਰਾਹੀਂ ਕਿਸ ਤਰ੍ਹਾਂ ਅਸੀਂ ਅਮਨ ਤੇ ਮੁਹੱਬਤ ਦੀ ਗੱਲ ਕਰ ਰਹੇ ਹਾਂ।
ਤੇ ਜਾਣ ਤੋਂ ਪਹਿਲਾਂ ਤੁਹਾਡੇ ਮਨ ਦੇ ਅੰਦਰ ਕੀ ਸੀ ਕਿ ਮੈਨੂੰ ਕਿਉਂ ਜਾਣਾ ਚਾਹੀਦਾ ਜਾਂ ਉੱਥੇ ਕੀ ਹੋਏਗਾ ਇਹੋ ਜਿਹਾ ਕਿ ਹਾਂ ਮੈਨੂੰ Lahore ਜਾਣਾ ਚਾਹੀਦਾ, ਚਾਹੇ ਮੈਂ ਐਜ਼ ਅ ਪੱਤਰਕਾਰ ਜਾਵਾਂ, ਚਾਹੇ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਜਾਵਾਂ, ਪਰ ਇੱਕ ਵਾਰੀ, ਕਿਉਂਕਿ ਬੜੇ ਲੋਕਾਂ ਦੇ ਅੰਦਰ ਇਹ ਤਾਂਘ ਤਾਂ ਰਹਿੰਦੀ ਹੈ ਯਾਰ ਇੱਕ ਵਾਰੀ ਲਹਿੰਦੇ ਵੱਲ ਹੋ ਕੇ ਆਈਏ।
ਹੂੰ ਹੂੰ
ਤੁਹਾਡਾ ਕੀ ਸੀਗਾ, ਤੁਹਾਨੂੰ ਕਿਉਂ ਲੱਗਦਾ ਸੀ ਕਿ ਜਾਣਾ ਤਾਂ ਚਾਹੀਦਾ ਹੈ?
ਮੇਰਾ ਨਾ ਕੋਈ ਦੋ ਹਜ਼ਾਰ ਛੇ ਸੱਤ ਤੋਂ ਸਾਂਝ ਉੱਧਰ ਬਣੀ। ਉੱਧਰ ਦੇ ਇੱਕ ਸ਼ਾਇਰ ਨੇ Anjum Saleemi, ਫੈਸਲਾਬਾਦ ਤੋਂ ਨੇ, ਉਹ ਵੀ ਬਹੁਤ ਕਮਾਲ ਦੇ ਸ਼ਾਇਰ ਨੇ, ਤੇ ਉਹ ਦੋ ਹਜ਼ਾਰ ਛੇ ਸੱਤ ਦੇ ਦਰਮਿਆਨ Ferozepur ਆਏ ਸੀ, ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲੇ ਦੇ ਲਈ ਆਏ ਸੀ ਉਹ।
ਹੂੰ। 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 ਹੂੰ।
ਤੇ ਉਦੋਂ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਤੇ ਕਿਉਂਕਿ ਤੁਸੀਂ ਬਾਰਡਰ ਏਰੀਆ 'ਚ ਰਹਿੰਦੇ ਹੋ, ਤੁਹਾਡੇ ਖਿਆਲ ਉਹੋ ਜਿਹੇ ਨੇ, ਲੈਂਗੁਏਜ ਦੇ ਉੱਤੇ ਤੁਹਾਡੇ ਦਾ ਕਿਤੇ ਨਾ ਕਿਤੇ ਅਸਰ ਹੈ, ਰੇਡੀਓ ਸੁਣ ਰਹੇ ਹੋ ਤੁਸੀਂ, ਪੀ ਟੀ ਵੀ ਦੇਖ ਰਹੇ ਹੋ, ਫਿਰ ਤੁਸੀਂ ਬਜ਼ੁਰਗਾਂ ਤੋਂ ਕਹਾਣੀਆਂ ਸੁਣੀਆਂ ਨੇ, ਜਾਂ ਤੁਸੀਂ ਟ੍ਰੇਨ ਟੂ Pakistan ਦੀ ਗੱਲ ਹੈ ਜਾਂ ਗਦਰ ਆਪਾਂ ਫਿਲਮ ਦੇਖਦੇ ਹਾਂ, ਉੱਥੋਂ ਤੁਹਾਨੂੰ ਕੁਛ ਨਾ ਕੁਛ ਮਿਲਦਾ, ਜਾਂ ਨੋਵਲਸ ਨੇ, ਹੋਰ ਚੀਜ਼ਾਂ ਤੋਂ ਪਤਾ ਲੱਗਦਾ।
ਹੂੰ। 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 ਹਾਂ।
ਸੋ ਮੇਰੇ ਅੰਦਰ ਤਾਂਘ ਤਾਂ ਸੀ। ਹਾਂ, ਮੈਨੂੰ ਵੀ ਸ਼ੁਰੂਆਤ 'ਚ ਲੱਗਦਾ ਸੀਗਾ ਕਿ ਯਾਰ ਉੱਧਰ ਕਿਉਂ ਜਾਵਾਂ ਮੈਂ, ਕੀ ਕਰਨ ਜਾਣਾ ਹੈ।
Canada ਜਾਣ ਦਾ ਡਰ ਨਹੀਂ ਲੱਗਾ ਕਿ ਵੀਜ਼ਾ ਨਹੀਂ ਲੱਗੇਗਾ?
ਨਹੀਂ, ਇੱਦਾਂ ਦਾ ਕੁਛ ਨਹੀਂ। ਇਹ ਮੈਨੂੰ ਲੱਗਦਾ ਇਹ ਪੁਰਾਣੀਆਂ ਗੱਲਾਂ ਅਸੀਂ ਸੁਣੀਆਂ ਹੋਈਆਂ, ਇੱਦਾਂ ਦਾ ਕੁਛ ਨਹੀਂ ਹੈ ਜਿੰਨਾ ਕੁ ਮੈਨੂੰ ਪਤਾ ਲੱਗਿਆ।
ਹੂੰ। ਹੂੰ।
ਬਾਕੀ ਅੱਗੇ ਦੇਖਾਂਗੇ ਹੁਣ ਕੀ ਬਣਦਾ। ਤੇ ਉਹ ਸਾਂਝ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ। ਕਈ ਵਾਰੀ ਉੱਧਰੋਂ ਇਨਵਾਈਟ ਵੀ ਆਏ, ਵੈਡਿੰਗ ਦੇ ਆ ਗਏ ਜਾਂ ਕੁਛ ਆ ਗਏ, ਪਰ ਨਹੀਂ ਜਾ ਹੋਇਆ।
ਹੂੰ।
ਇਸ ਵਾਰ ਮੌਕਾ ਲੱਗ ਗਿਆ।
ਹੂੰ।
ਤੇ ਮੈਨੂੰ ਕੁਛ ਮਨ 'ਚ ਸੀਗਾ ਵੀ ਨਹੀਂ, ਕੋਈ ਹੁੰਦਾ ਨਾ ਕਿ ਤੁਸੀਂ ਸੋਚ ਰਹੇ ਹੋ।
ਪਰ ਮਨ ਦੀ ਤਸਵੀਰ 'ਚ ਕੀ ਬਣਾਇਆ ਸੀ ਕਿ Lahore ਜਾਵਾਂਗਾ ਤੇ ਆਹ ਆਹ ਹੋਏਗਾ?
ਮੈਨੂੰ ਮੈਨੂੰ ਇਹ ਸੀ ਕਿ ਮੁਹੱਬਤ ਹੀ ਮਿਲਣੀ ਹੈ, ਮੇਰੇ ਹੋਰ ਕੁਛ ਕੋਈ ਸ਼ਬਦ ਹੈ ਹੀ ਨਹੀਂ ਸੀ।
ਹੂੰ।
ਮਤਲਬ ਵੀ ਮੈਨੂੰ ਕੋਈ ਫਨੈਟਿਕ ਮਿਲ ਜਾਣ ਜਾਂ ਕੋਈ ਇੱਦਾਂ ਦੇ ਲੋਕ ਮਿਲ ਜਾਣ ਕਿ ਕੋਈ ਹੋਰ ਗੱਲ ਬਣ ਜੇ।
Lahore 'ਚ ਤੁਹਾਡੇ ਯਾਰ ਬੜੇ ਨੇ, ਉੱਧਰੋਂ ਤੁਹਾਡੇ ਦੋਸਤ ਬੜੇ ਨੇ। ਇੱਕ ਵਾਰੀ ਜਦੋਂ ਕਹਿੰਦੇ ਤੁਹਾਡੇ ਦੋਸਤ ਆਏ ਤੇ ਤੁਸੀਂ ਸ਼ਾਇਰੀ ਦੇ ਨਾਲ ਸਵਾਗਤ ਕੀਤਾ ਸੀ, ਤੁਹਾਡੀ ਸ਼ਾਇਰੀ ਕਿਹੜੀ ਸੀਗੀ ਤੇ ਐਰਕਾਂ ਫਿਰ ਤੁਸੀਂ ਗਏ ਤੇ ਤੁਹਾਡਾ ਤੁਹਾਡੇ ਉੱਧਰਲੇ ਦੋਸਤਾਂ ਨੇ ਸਵਾਗਤ ਕਿੱਦਾਂ ਕੀਤਾ?
ਬਹੁਤ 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 ਖੁੱਲੀਆਂ ਬਾਹਾਂ ਦੇ ਨਾਲ ਜੱਫੀਆਂ ਪਾ ਕੇ, ਢੇਰ ਢੇਰ ਮੁਹੱਬਤਾਂ ਦੇ ਨਾਲ ਸਵਾਗਤ ਕੀਤਾ।
ਹੂੰ।
ਮੇਜ਼ਬਾਨੀ, ਮਹਿਮਾਨ ਨਵਾਜ਼ੀ ਤਾਂ ਕਮਾਲ। ਔਰ ਜਦੋਂ
ਅੱਛਾ, ਜੱਫੀ ਕਿਹੋ ਜਿਹੀ ਪਾਈ, ਨਵਜੋਤ ਸਿੰਘ ਸਿੱਧੂ ਹੁਣਾਂ ਵਾਲੀ ਕਿਹੋ ਜਿਹੀ ਸੀ?
ਕੁੱਟ ਕੇ ਕੁੱਟ ਕੇ ਪਾਈ, ਉਹ ਮੁਹੱਬਤਾਂ ਵਾਲੀ, ਉਹ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਕਿਸੇ ਵੀ ਸ਼ਖਸ ਦਾ ਆਪਾਂ ਨਾਮ ਲੈ ਸਕਦੇ ਹਾਂ, ਭਾਵੇਂ ਉਹ ਸਿੱਧੂ ਹੋਣ ਤੇ ਭਾਵੇਂ ਉਹ ਕਪਿਲ ਸ਼ਰਮਾ ਹੋਏ, ਚਾਹੇ Badar Khan ਹੋਣ ਉਧਰ ਦੇ ਰਾਈਟਰ।
ਹੂੰ। ਹੂੰ। ਹੂੰ।
ਸੋ ਜਦੋਂ ਮੇਰੀ ਪ੍ਰੈਜੈਂਟੇਸ਼ਨ ਸੀ, ਉਹਦੇ ਵਿੱਚ ਸ਼ੇਰ ਸੀਗਾ ਕਿ ਜਿਹੜਾ ਦੋ ਹਜ਼ਾਰ ਗਿਆਰਾਂ ਵਿੱਚ ਉਧਰੋਂ ਸੱਜਣਾ ਨੇ ਆਉਣਾ ਸੀਗਾ। ਮੈਂ ਯੂਨੀਵਰਸਿਟੀ 'ਚ ਪੜ੍ਹ ਰਿਹਾ ਸੀ, ਤੇਜ਼ ਬੁਖਾਰ ਪਰ ਮਿਲਣ ਦੀ ਤਾਂਘ, ਰੋਡਵੇਜ਼ ਦੀ ਲਾਰੀ ਫੜੀ ਤੇ ਹੁਸ਼ਿਆਰਪੁਰ ਸ਼ਾਮ ਚੁਰਾਸੀ ਵੱਲ ਆਪਾਂ ਤੁਰ ਪਏ।
ਹੂੰ।
ਤੇ ਉਹਨਾਂ ਲਈ ਇੱਕ ਸ਼ੇਰ ਲਿਖਿਆ ਸੀਗਾ ਕਿ ਮੇਰਾ ਯਾਰ ਜੋ ਆਇਆ ਏ ਉਸ ਪਾਰ ਤੋਂ ਆਇਆ ਏ, ਪਰ ਝੋਲ ਮੁਹੱਬਤ ਦੀ ਉਹ ਨਾਲ ਲਿਆਇਆ ਏ। ਸੋ ਮੇਰੀ ਪ੍ਰੈਜੈਂਟੇਸ਼ਨ ਦੀ ਜਦੋਂ ਸ਼ੁਰੂਆਤ ਹੋਈ, ਫਿਰ ਇਸ ਵਾਰ ਮੈਂ ਕਿਹਾ ਜੀ ਹੁਣ ਮੇਰਾ ਯਾਰ ਤਾਂ ਨਹੀਂ ਉਦੋਂ ਉਸ ਤੋਂ ਬਾਅਦ ਆਇਆ, ਹੁਣ ਇੱਧਰ ਵਾਲਾ ਯਾਰ ਉੱਧਰ ਆ ਗਿਆ।
ਹੂੰ। ਹਾਂ ਵੀ ਇੱਧਰੋਂ ਯਾਰ ਉੱਧਰ ਚੱਲੇ ਆ।
ਸੋ ਮੈਂ ਕਿਹਾ ਵੀ ਤੇਰਾ ਯਾਰ ਜੋ ਆਇਆ ਏ ਉਸ ਪਾਰ ਤੋਂ ਆਇਆ, ਪਰ ਝੋਲ ਮੁਹੱਬਤ ਦੀ ਉਹ ਨਾਲ ਲਿਆਇਆ ਏ।
ਹੂੰ।
ਸੋ ਇਹ ਗੱਲ ਹੋਈ। ਫਿਰ ਜਦੋਂ ਅਸੀਂ Nankana Sahib ਜਾਂਦੇ ਹਾਂ ਤੇ ਉਦੋਂ ਖਿਆਲ ਆਉਂਦਾ ਹੈ ਕਿ ਨਾਨਕ ਦੇ ਦਰ ਚੱਲੇ ਹਾਂ, ਨੂਰਾਨੀ ਘਰ ਚੱਲੇ ਹਾਂ।
ਹੂੰ।
ਸੋ ਨੂਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਮੇਰੇ ਚਿਹਰੇ ਤੋਂ ਜਾਂ ਮੇਰੇ ਫੇਸ ਤੋਂ ਇਹ ਝਲਕ ਰਿਹਾ ਹੈ ਕਿ ਉਧਰ ਦਾ Lahore ਦਾ ਨੂਰ ਮੇਰੇ ਵੱਲ ਹੈ, ਉਹ Lahore ਦਾ ਵੀ ਨੂਰ ਹੈ, ਉਹ Data Darbar ਦਾ ਵੀ ਨੂਰ ਹੈ, ਉਹ Nankana Sahib ਦਾ ਵੀ ਨੂਰ ਹੈ।
ਹੂੰ। ਹੂੰ। ਜ਼ਿੰਦਗੀ ਦੇ ਵਿੱਚ ਇੱਕ ਨਵਾਂ ਸਫ਼ਾ ਜੁੜ ਗਿਆ ਜਿਹਦੇ ਵਿੱਚ ਤੁਸੀਂ ਇਹਨਾਂ ਸਾਰੇ ਅਦਬੀ ਲੋਕਾਂ ਦੀ ਸੰਗਤ ਨੂੰ ਵੀ ਮਾਣ ਲਿਆ ਔਰ ਇੰਟਰਵਿਊਜ਼ ਤਾਂ ਤੁਸੀਂ ਉਹਨਾਂ ਨਾਲ ਪਹਿਲਾਂ ਵੀ ਕਰ ਰਹੇ ਸੀਗੇ, ਉਧਰ ਦੀਆਂ ਗੱਲਾਂ।
ਹੂੰ ਸੰਗਤ ਹੂੰ ਹੂੰ ਹੂੰ
ਸੋ ਜਦੋਂ ਅਸੀਂ ਸੁਨੀਲ ਹੁਣਾਂ ਦੀ ਗੱਲ ਕਰਦੇ ਹਾਂ ਤੇ ਜਿੰਨਾ ਵੀ ਇਹਨਾਂ ਦਾ ਅਸੀਂ ਕੰਮ ਦੇਖਦੇ ਹੈਗੇ ਹਾਂ, ਸਾਰਾ ਲਿਟਰੇਚਰ ਦੇ ਨਾਲ, ਸਿਨੇਮਾ ਦੇ ਨਾਲ ਜੁੜਿਆ ਹੋਇਆ ਆ। ਉਹਦੇ 'ਚ ਤੁਹਾਨੂੰ ਆਮ ਤੌਰ 'ਤੇ ਹੀ Lahore ਦੀ ਗੱਲ ਮਿਲ ਜੇਗੀ ਔਰ ਉਹਦੇ ਵਿੱਚ ਤੁਹਾਨੂੰ ਮੁਹੱਬਤ ਦਾ ਪੈਗਾਮ ਮਿਲੇਗਾ। ਸੋ ਇਹੋ ਜਿਹੀ ਹਮੇਸ਼ਾ ਹੀ ਤੁਹਾਡਾ ਰਿਹਾ ਕਿ ਇਹਦੇ 'ਤੇ ਕੰਮ ਕੀਤਾ ਜਾਵੇ, ਉੱਧਰ ਦੇ ਚੁਣਿੰਦਾ ਆਰਟਿਸਟ ਨੂੰ ਲੱਭ ਕੇ ਇੰਟਰਵਿਊਜ਼ ਟਾਈ ਅਪ ਕਰਨਾ ਤੇ ਉਹਨਾਂ ਦੀ ਗੱਲ ਇੱਧਰ ਵਾਲਿਆਂ ਤੱਕ ਪਹੁੰਚਾਉਣਾ, ਇਹ ਤੁਸੀਂ ਜ਼ਰੀਆ ਹਮੇਸ਼ਾ ਬਣੇ ਰਹੇ।
ਬਿਲਕੁਲ। ਹੂੰ ਹੂੰ ਹੂੰ
ਸੋ ਉਹ ਜਦੋਂ ਤੁਹਾਨੂੰ ਮਿਲੇ ਤੇ ਕਿੰਨੀਆਂ ਕੁ ਦੁਆਵਾਂ ਉਹਨਾਂ ਨੇ ਦਿੱਤੀਆਂ ਜਾਂ ਤੁਹਾਡੇ ਕੰਮ ਨੂੰ ਉਹ ਕਿੱਦਾਂ ਦੇਖਦੇ ਸੀਗੇ?
ਕੰਮ ਨੂੰ ਤਾਂ ਸਰਾਹਿਆ ਹੀ ਉਹਨਾਂ ਨੇ।
ਹੂੰ।
ਸਭ ਤੋਂ ਵੱਡੀ ਗੱਲ ਅਰਪਣ ਇਹ ਰਹੀ ਕਿ ਜਿਹੜੀ ਅੰਦਰ ਚਿਣਗ ਹੁੰਦੀ ਹੈ ਨਾ, ਉਹ ਦੋਨੋਂ ਪਾਸੇ ਸੀਗੀ। ਮੇਰੇ ਅੰਦਰ ਤਾਂ ਸੀਗੀ ਜਦੋਂ ਮੈਂ ਇਹਨਾਂ ਨੂੰ ਅੱਜ ਤੋਂ ਕੋਈ ਤਿੰਨ ਚਾਰ ਸਾਲ ਪਹਿਲਾਂ ਕੰਟੈਕਟ ਕਰਨਾ ਸ਼ੁਰੂ ਕੀਤਾ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਥਰੂ।
ਹੂੰ। ਹੂੰ।
ਫਿਰ ਅਸੀਂ ਸਕਾਈਪ ਤੇ ਇੰਟਰਵਿਊਜ਼ ਕੀਤੀਆਂ, ਸਕਾਈਪ ਤੇ ਇੰਟਰਵਿਊਜ਼ ਕੀਤੀਆਂ ਤੇ ਮੈਂ ਪਹਿਲਾਂ ਆਪਣੇ ਬਾਰੇ ਦੱਸਦਾ ਸੀ ਕਿ ਮੈਂ ਮੇਰਾ ਕੰਮ ਜਿਹੜਾ ਉਹ ਆਰਟ, ਸਿਨੇਮਾ, ਮਿਊਜ਼ਿਕ, ਦੋਸਤੀ, ਮੁਹੱਬਤ ਇਹਦੇ ਤੇ ਹੈ, ਅਮਨ ਕੀ ਆਸ਼ਾ ਜਿਹੜਾ ਇੱਕ ਉਹ ਪੈਗਾਮ ਹੈ।
ਹੂੰ।
ਉਹ ਪਹਿਲੇ ਗੱਲਬਾਤ ਦੇ ਵਿੱਚ ਹੀ ਰਾਜ਼ੀ ਹੋ ਜਾਂਦੇ ਸੀ। ਨਹੀਂ ਤਾਂ ਇਹ ਅਕਸਰ ਹੁੰਦਾ ਹੈ ਕਿ ਮੀਡੀਆ ਨੂੰ ਬਹੁਤ ਇਹ ਦੋਸ਼ ਵੀ ਦਿੱਤਾ ਜਾਂਦਾ ਹੈ ਕਿ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ।
ਅੱਛਾ। ਹੂੰ।
ਉਸ ਚੀਜ਼ ਦਾ ਮੈਂ ਦੇਖਿਆ ਉਹਨਾਂ ਨੂੰ ਜ਼ਿਹਨ ਦੇ ਵਿੱਚ ਬਿਲਕੁਲ ਹੀ ਨਹੀਂ ਸੀਗਾ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਔਰ ਪਹਿਲੀ ਪਹਿਲੀ ਵਾਰੀ ਇੱਕ ਇੱਕ ਵਾਰ ਤੁਸੀਂ ਉਹਨਾਂ ਨੂੰ ਇੰਟਰਵਿਊ ਕਰ ਰਹੇ ਹੋ, ਉਹ ਵੀ ਸਕਾਈਪ ਦੇ ਥਰੂ, ਬਹੁਤ ਦੂਰ ਬੈਠੇ, ਦੋ ਮੁਲਕਾਂ 'ਚ ਬੈਠੇ।
ਹੂੰ।
ਪਰ ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਮਿਲਣਾ, ਕੁਝ ਲੋਕ ਨਹੀਂ ਸੀਗੇ, ਜਿਹਦੇ ਵਿੱਚੋਂ Sohail Ahmed ਸਾਹਿਬ, ਉਹ ਵੀ ਲੰਡਨ ਆਪਣੇ ਟੂਰ ਤੇ ਸੀਗੇ, ਪਰ ਉਹ ਮੈਨੂੰ ਉਹ ਇੰਨਾ ਉਹਨਾਂ ਨੇ ਅਫਸੋਸ ਜ਼ਾਹਿਰ ਕੀਤਾ ਕਿ ਮੈਨੂੰ ਅਫਸੋਸ ਹੈ ਕਿ ਸੁਨੀਲ ਤੁਸੀਂ ਆ ਰਹੇ ਹੋ ਤੇ ਮੈਂ ਇੱਥੇ ਨਹੀਂ ਹੈ, ਮੈਨੂੰ ਇਹ ਦੱਸੋ ਤੁਹਾਨੂੰ ਕਿਹੜੀ ਸ਼ੈ ਚਾਹੀਦੀ ਹੈ, ਤੁਹਾਡੇ ਅੱਗੇ ਪਿੱਛੇ ਕਹਿੰਦੇ ਗੱਡੀਆਂ ਲਾਣੀਆਂ, ਮੈਨੂੰ ਦੱਸੋ।
ਹੂੰ। ਹੂੰ ਹੂੰ ਹੂੰ
ਸੋ ਮਤਲਬ ਇਸ ਤਰ੍ਹਾਂ ਦੇ ਵੀ ਸੀਗੇ ਸ਼ਖਸ, ਦੂਰ ਬੈਠੇ ਵੀ ਕਹਿੰਦੇ ਕਿ ਤੁਸੀਂ ਦੱਸੋ ਸਾਡੀ ਡਿਊਟੀ ਲਾਓ।
ਹਾਂ
ਮੈਂ ਕਿਹਾ ਡਿਊਟੀ ਕੋਈ ਨਹੀਂ, ਬਸ ਮੁਲਾਕਾਤ ਹੁੰਦੀ ਤੇ ਖੈਰ ਗੱਲ ਹੋਰ ਹੋਣੀ ਸੀ।
ਹੂੰ ਜੀ।
ਸੋ ਦੁਆਵਾਂ ਤਾਂ ਬਹੁਤ ਮਿਲੀਆਂ। ਦੁਆਵਾਂ ਇਸ ਕਰਕੇ ਮਿਲੀਆਂ, ਜਿਹੜੀ ਤੁਸੀਂ ਪੈਗਾਮੇ ਮੁਹੱਬਤ ਦੀ ਗੱਲ ਕੀਤੀ ਹੈ ਨਾ, ਉਸ ਕਰਕੇ ਬਹੁਤ ਮਿਲੀਆਂ ਕਿ ਅਸੀਂ ਗੱਲ ਚੰਗੀ ਕੀਤੀ, ਗੱਲ ਸਾਂਝ ਦੀ ਕੀਤੀ, ਗੱਲ ਮੁਹੱਬਤ ਦੀ ਕੀਤੀ, ਦੋਸਤੀ ਦੀ ਕੀਤੀ।
ਹੂੰ
ਅਸੀਂ ਗੱਲ ਕੋਈ ਫਿਰਕਾ ਪ੍ਰਸਤੀ ਦੀ ਨਹੀਂ ਕੀਤੀ, ਅਸੀਂ ਗੱਲ ਕੋਈ ਕਿਸੇ ਨੂੰ ਤੋੜਨ ਦੀ ਨਹੀਂ ਕੀਤੀ, ਅਸੀਂ ਗੱਲ ਜੋੜਨ ਦੀ ਕੀਤੀ।
ਹੂੰ ਬਿਲਕੁਲ।
ਇਸ ਕਰਕੇ ਦੁਆਵਾਂ ਬਹੁਤ ਮਿਲੀਆਂ।
ਲੋਕਾਂ ਦੇ ਅੰਦਰ ਮਿੱਟੀ ਦਾ ਮੋਹ ਹੈਗਾ ਆ, ਸੋ ਕਿੰਨੇ ਕੁ ਉਹ ਮਾਡਰਨ ਨੇ।
ਹੂੰ
ਜਿਵੇਂ ਪਿੱਛੇ ਜੇ ਇੱਕ ਸੀਰੀਜ਼ ਚੱਲ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਉਹ ਆਖਰੀ ਪੀੜ੍ਹੀ ਹੈ ਸ਼ਾਇਦ ਜਿਹੜੀ ਚੜ੍ਹਦੇ 'ਚ ਆਉਣ ਲਈ ਜਾਂ ਜਿਹੜੀ Lahore ਜਾਣ ਦੇ ਲਈ ਬਹੁਤ ਜ਼ਿਆਦਾ ਆਪਣੇ ਅੰਦਰ ਕਹਿ ਲਓ ਅਰਮਾਨ ਰੱਖਦੀ ਹੈ।
ਲਿੰਦ ਜਾਣ ਲਈ। ਹੂੰ
ਸ਼ਾਇਦ ਇਸ ਤੋਂ ਬਾਅਦ ਵਾਲੀਆਂ ਪੀੜ੍ਹੀਆਂ ਦੇ ਵਿੱਚ ਉਹ ਉਸ ਤਰ੍ਹਾਂ ਦਾ ਜਿਹੜਾ ਹੈਗਾ ਵਾ ਇਮੋਸ਼ਨ ਨਹੀਂ ਰਹੂਗਾ।
ਹੂੰ
ਤੁਸੀਂ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਇਵੇਂ ਹੋਏਗਾ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਬਿਲਕੁਲ ਮੈਂ ਵੀ ਮਹਿਸੂਸ ਕੀਤਾ, ਮੈਂ ਇਤਫਾਕ ਰੱਖਦਾ ਤੁਹਾਡੀ ਗੱਲ ਨਾਲ।
ਹੂੰ
ਹਲੇ ਉਹ ਪੀੜ੍ਹੀ ਹੈ, ਇੱਕ ਲਾਸਟ ਪੀੜ੍ਹੀ ਕਹਿ ਸਕਦੇ ਹਾਂ, ਆਖਰੀ ਪੀੜ੍ਹੀ ਹੀ ਹੋਏਗੀ ਜਿਹੜੀ ਭਾਵੇਂ ਇੱਧਰ ਬੈਠੀ ਹੈ ਚਾਹੇ ਉੱਧਰ ਬੈਠੀ ਹੈ।
ਹੂੰ
ਤਾਂਘ ਤਾਂ ਹੈ ਕਿ ਮਿੱਟੀ ਦਾ ਮੋਹ ਤਾਂ ਹੈ ਹੀ ਨਾ, ਜਿਵੇਂ ਉਹ ਲਾਹੌਰੀਏ ਫਿਲਮ 'ਚ ਗਾਣਾ ਵੀ ਹੈ ਨਾ, ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ।
ਹੂੰ ਹੂੰ ਹੂੰ
ਸੋ ਉਹ ਤਾਂ ਗੱਲ ਹੈ, ਉਸ ਕੁਆਂਟੀਟੀ 'ਚ ਅੱਗੇ ਨਹੀਂ ਉਹ ਗੱਲ ਪਹੁੰਚ ਸਕਦੀ, ਕਿਉਂਕਿ ਉਹ ਦਰਦ ਆਪ ਨਹੀਂ ਉਸ ਪੀੜ੍ਹੀ ਨੇ ਹੰਡਾਇਆ ਜਾਂ ਆਪਾਂ ਨਹੀਂ ਹੰਡਾਇਆ, ਕਿਉਂਕਿ ਆਪਾਂ ਆਪਣੇ ਬਜ਼ੁਰਗਾਂ ਤੋਂ ਇੱਕ ਦੂਜੇ ਤੋਂ ਗੱਲਾਂ ਸੁਣੀਆਂ ਨੇ।
ਹੂੰ ਹੂੰ ਹੂੰ
ਉਹ ਕੁਆਂਟੀਟੀ ਘੱਟ ਹੈ, ਪਰ ਜਿੰਨੀ ਵੀ ਹੈ ਉਹ ਕੁਆਂਟੀਟੀ ਹੈ ਉਹ ਪਾਇਦਾਰ। ਮਤਲਬ ਉਹਨਾਂ ਦੇ ਦਿਲੋਂ ਦਿਮਾਗ ਤੇ ਉਸ ਚੀਜ਼ ਦਾ ਅਸਰ ਹੈ ਜੋ ਉਹਨਾਂ ਨੇ ਕਹਾਣੀਆਂ ਸੋਸ਼ਲ ਮੀਡੀਆ ਦੇ ਥਰੂ, ਭਾਵੇਂ ਉਹ Punjabi ਲਹਿਰ ਦੇ ਥਰੂ ਜਾਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਹੋਣ, ਉਹ ਦਰਦ ਤਾਂ ਹੈ।
ਹੂੰ ਹੂੰ
ਬਾਬਾ ਜੀ ਨੂੰ ਇਦਾਂ ਲੱਗਦਾ ਸੀਗਾ ਕਿ ਇੱਕ ਵਕਤੀ ਰੌਲਾ ਆ ਤੇ ਉਹ ਮਤਲਬ India ਲਫ਼ਜ਼ ਜਾਂ ਹਿੰਦੁਸਤਾਨ, ਇਹ ਤਾਂ ਗੱਲ, ਉਹ ਇਹ ਲਫ਼ਜ਼ ਕਦੀ ਨਹੀਂ ਯੂਜ਼ ਕੀਤਾ ਸੀ ਉਹਨਾਂ ਨੇ। ਉਹ ਕਹਿੰਦੇ ਹੁੰਦੇ ਸੀ ਦੇਸ, ਉਹ ਕਹਿੰਦੇ ਸੀ ਅਸੀਂ ਦੇਸ ਨੂੰ ਨਾ ਮੁੜ ਜਾਣਾ। ਉਹਨਾਂ ਨੇ ਜ਼ਿੰਦਗੀ 'ਚ ਕਿੰਨਾ ਪ੍ਰਦੇਸ਼ ਕੱਟਿਆ। ਅੱਬੂ ਇੱਕ ਨਾਂ ਲੈਂਦੇ ਹੁੰਦੇ ਸੀ ਲਖਵਿੰਦਰ। ਇੱਕ ਵਾਰੀ ਹਨੇਰੀ ਜਿਹੀ ਉੱਡੀ ਹੈ ਨਾ ਜੀ, ਅੱਬੂ ਕਹਿੰਦੇ ਉਹ ਸਾਡੇ ਨਾ ਸਾਹਮਣੇ ਢਾਲ ਬਣ ਕੇ ਖੜੋ ਗਏ ਸੀਗੇ ਲਖਵਿੰਦਰ।
ਜਦੋਂ ਵੰਡ ਹੋਈ ਹੈ ਉਦੋਂ ਸਾਰੇ ਆਪਣੇ ਆਪਣੇ ਮੁਲਕ ਕਹਿ ਕੇ ਚਲੇ ਗਏ, ਪਰ Rana Ijaz ਇੱਕ ਗੱਲ ਕਹਿੰਦੇ ਆ ਕਿ ਉਹਨਾਂ ਦੇ ਬਜ਼ੁਰਗਾਂ ਦਾ ਜਿਹੜੀ ਤਾਲੁਕ ਹੈ ਉਹ ਬਸਤੀ ਸ਼ੇਖ ਜਲੰਧਰ ਤੋਂ ਹੈ।
ਹੂੰ ਹਾਂ। ਹੂੰ
ਤੇ ਕਹਿੰਦੇ ਵੀ ਹੁਣ ਜਦੋਂ ਉਹਨਾਂ ਨੇ ਫੈਸਲਾਬਾਦ 'ਚ ਆਪਣਾ ਘਰ ਬਣਾਇਆ ਤੇ ਆਪਣੇ ਘਰ ਦੇ ਬਾਹਰ ਜਿਹੜੀ ਨੇਮ ਪਲੇਟ ਲਾਈ ਹੈ ਉਹ ਲਾਈ ਹੈ ਮੇਰੇ ਅੱਬੂ ਜੀ ਦਾ ਘਰ। ਤੇ ਕਹਿੰਦੇ ਵੀ ਜਦੋਂ ਇਹ ਰੌਲਾ ਪਿਆ ਵੰਡ ਵਾਲਾ, ਤੇ ਮੇਰੇ ਬਜ਼ੁਰਗ ਕਹਿੰਦੇ ਸੀਗੇ ਕਿ ਇਹ ਕੋਈ ਵਕਤੀ ਰੌਲਾ ਹੈ, ਛੇਤੀ ਸਭ ਕੁਝ ਠੀਕ ਹੋ ਜਾਣਾ ਤੇ ਅਸੀਂ ਆਪਣੇ ਦੇਸ਼ ਨੂੰ ਮੁੜ ਜਾਣਾ।
ਹੂੰ ਹਾਂ।
ਹੂੰ।
ਮਤਲਬ ਉਹ ਹਿੰਦੁਸਤਾਨ, ਭਾਰਤ, India ਨਹੀਂ ਕਹਿੰਦੇ।
ਹੂੰ।
ਮੇਰੇ ਬਜ਼ੁਰਗ ਇਹ ਨਹੀਂ ਕਹਿੰਦੇ ਸੀਗੇ, ਉਹ ਕਹਿੰਦੇ ਸੀ ਅਸੀਂ ਆਪਣੇ ਦੇਸ਼ ਨੂੰ ਮੁੜ ਜਾਣਾ, ਵੀ ਸਾਡਾ ਪਰਦੇਸ ਕੱਟਿਆ ਜਾਣਾ, ਵੀ ਅਸੀਂ ਪਰਦੇਸ ਆਏ ਹਾਂ, ਅਸੀਂ ਦੇਸ਼ ਨੂੰ ਵਾਪਸ ਚਲੇ ਜਾਣਾ।
ਹੂੰ। ਬਿਲਕੁਲ। ਹੂੰ।
ਸੋ ਇਹ ਚੀਜ਼ਾਂ ਹਲੇ ਵੀ ਕਾਇਮ ਨੇ।
ਉਸ ਪੀੜ੍ਹੀ ਦੇ ਕਿਸੇ ਨੂੰ ਵੀ ਮਿਲੇ ਜਿਨ੍ਹਾਂ ਨੂੰ ਇਹ ਉਮੀਦ ਸੀਗੀ ਕਿ ਅਸੀਂ ਮੁੜਨਾ, ਜਿਵੇਂ ਉਹਨਾਂ ਦੇ ਫਾਦਰ ਦੀ ਗੱਲ ਕੀਤੀ, ਪਰ ਇੱਦਾਂ ਦੇ ਕੋਈ ਤੁਹਾਨੂੰ ਹੋਰ ਮਿਲੇ?
ਨਹੀਂ, ਉਹ ਤਾਂ ਹੁਣ ਨਹੀਂ, ਇੱਦਾਂ ਦੇ ਕੋਈ ਬਜ਼ੁਰਗ ਤਾਂ ਨਹੀਂ ਮਿਲੇ, ਪਰ ਹਾਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਜਿਵੇਂ ਹੁਣ ਸਾਡੇ ਕੋਲ ਕਾਨਫਰੰਸ 'ਚ ਵੀ ਆਈਆਂ, ਉਹ ਦਰਦ ਔਰ ਉਹ ਗੱਲਾਂ ਤਾਂ ਤੁਹਾਨੂੰ ਪਤਾ ਹੈ ਕਿ ਜਦੋਂ ਕੋਈ ਛਿੜਦੀ ਹੈ ਗੱਲ, Punjab ਦੀ ਗੱਲ ਛਿੜ ਜੇ, ਜਿਵੇਂ Jeevan Sultan ਮੇਰੇ ਨਾਲ ਇੰਟਰਵਿਊ 'ਚ ਕਹਿੰਦੇ ਕਿ ਕਹਿੰਦੇ ਵੀ ਕਮ ਸੇ ਕਮ Punjab ਤੋਂ Punjab ਦੇ ਦਰਮਿਆਨ ਲਕੀਰ ਨਹੀਂ ਹੋਣੀ ਚਾਹੀਦੀ।
ਹੂੰ। ਹੂੰ। ਹੂੰ।
ਯਾਰ, ਇਹ ਸੀਮਾ ਰੇਖਾ ਇਹ ਕਿਉਂ ਹੈ ਬਾਰਡਰ ਲਾਈਨ ਵਿੱਚ? ਕਮ ਅਜ਼ ਕਮ ਇਹ Punjab ਤੋਂ Punjab ਵਿੱਚ ਨਹੀਂ ਹੋਣੀ ਚਾਹੀਦੀ, ਇਹ Punjab ਇੱਕ ਹੋਣਾ ਚਾਹੀਦਾ।
ਕਰਤਾਰਪੁਰ ਕੋਰੀਡੋਰ ਖੁੱਲਿਆ, ਦੋਵਾਂ ਸਰਕਾਰਾਂ ਨੇ ਵਧੀਆ ਕੰਮ ਕੀਤਾ ਕਿ ਚਲੋ ਮੇਲ ਮਿਲਾਪ ਹੋ ਰਿਹਾ, ਸੱਤਰ ਸੱਤਰ ਸਾਲਾਂ ਦੇ ਵਿਛੜੇ ਲੋਕ ਭੈਣ ਭਰਾ, ਭਰਾ ਭਰਾ ਉੱਥੇ ਮਿਲ ਰਹੇ ਹੈ।
ਹੂੰ।
ਉਹਦਾ ਜ਼ਰੀਆ ਸੋਸ਼ਲ ਮੀਡੀਆ ਬਣਦਾ ਹੈ।
ਹੂੰ।
ਸੋਸ਼ਲ ਮੀਡੀਆ ਦੇ ਜ਼ਰੀਏ Punjabi ਲਹਿਰ ਜਾਂ ਸੰਵਲ ਧੰਮੀ ਸਾਹਿਬ ਸੰਤਾਲੀ ਨਾਮਾ ਵਾਲੇ ਉਹ ਬਣਦੇ ਨੇ।
ਬਿਲਕੁਲ। ਹੂੰ। ਹੂੰ।
ਸੋ ਇਹ ਇਹ ਚੀਜ਼ ਹਲੇ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਹੈ, ਭਾਵੇਂ ਜਨਰੇਸ਼ਨਸ ਅੱਗੇ ਵੱਧ ਗਈਆਂ, ਪਰ ਉਹਨਾਂ ਨੇ ਜਿਹੜੀਆਂ ਆਪਣੇ ਬਜ਼ੁਰਗਾਂ ਤੋਂ ਚੀਜ਼ਾਂ ਲਈਆਂ ਉਹ ਕਾਇਮ ਨੇ।
ਉਹਨਾਂ ਦੇ ਆਰਟ ਨੂੰ ਜਾਂ ਸਿਨੇਮਾ ਨੂੰ ਕਿਵੇਂ ਮਹਿਸੂਸ ਕੀਤਾ ਜਾਂ ਕੀ ਕੁਛ ਸੀਗਾ ਜਿਹੜਾ ਤੁਹਾਨੂੰ ਲੱਗਾ ਕਿ ਆਪਣੇ ਆਲੇ ਨਾਲੋਂ ਵੱਖਰਾ ਹੈਗਾ?
ਹੂੰ ਹੂੰ
ਅ, ਕੋਈ ਇਹੋ ਜਿਹੀ ਗੱਲਬਾਤ ਵੀ ਹੋਈ ਜਾਂ ਇੱਧਰ ਦੀਆਂ ਫਿਲਮਾਂ ਬਾਰੇ, ਕਿਉਂਕਿ ਅਸੀਂ ਫਿਲਮਾਂ ਦੇ ਵਿੱਚ Lahore ਦਾ ਜੰਜਾਂ ਜਾਂਦੀਆਂ ਜੇ ਹੁੰਦੀਆਂ Lahore ਨੂੰ, ਸੋ ਇੱਕ ਤਾਂਘ ਦੇਖਣ ਨੂੰ ਮਿਲੀ ਹੈ, ਉਸ Punjab ਦੀ ਝਲਕ ਨੂੰ ਦੁਬਾਰਾ ਤੋਂ ਰੀਕ੍ਰੀਏਟ ਕਰਨ ਦੀ ਕੋਸ਼ਿਸ਼ ਹੈ, ਇਹਨੂੰ ਉਹ ਕਿੱਦਾਂ ਵੇਖਦੇ ਆ?
ਹੂੰ ਮਿਲਦੀ ਹੈ, ਬਿਲਕੁਲ। ਹਾਂਜੀ। ਹੂੰ ਉਧਰ ਦੀ ਇੰਡਸਟਰੀ ਜਿਹੜੀ ਹੈ ਨਾ, Entertainment ਇੰਡਸਟਰੀ ਬਹੁਤ ਛੋਟੀ ਹੈ, ਕਿਉਂਕਿ ਇੱਥੇ ਆਪਣੀ ਬਹੁਤ ਵੱਡੀ ਤਾਦਾਦ ਦੇ ਵਿੱਚ ਫਿਲਮਾਂ ਬਣਦੀਆਂ, ਚਾਹੇ ਉਹ ਹਿੰਦੀ ਫਿਲਮ ਇੰਡਸਟਰੀ ਜਿਹਨੂੰ ਅਸੀਂ ਬਾਲੀਵੁੱਡ ਕਹਿੰਦੇ ਹਾਂ, ਚਾਹੇ ਆਪਣੀ Punjabi Entertainment ਇੰਡਸਟਰੀ ਹੈ ਨਾ।
ਹੂੰ। ਹੂੰ। ਹੂੰ।
ਸਾਡੀ ਤਾਦਾਦ ਹਰ ਮਾਮਲੇ 'ਚ ਜ਼ਿਆਦਾ ਹੈ, ਪਰ ਉਹਨਾਂ ਦਾ ਕੰਮ ਘੱਟ ਹੈ, ਪਰ ਉਹਨਾਂ ਦਾ ਕੰਮ ਮੈਨੂੰ ਲੱਗਦਾ ਜ਼ਿਆਦਾ ਚੇਤੇ ਰੱਖਿਆ ਜਾਣ ਵਾਲਾ ਕੰਮ ਹੈ। ਭਾਵੇਂ ਉਹ ਅਸੀਂ ਪਾਕਿਸਤਾਨੀ ਡਰਾਮਿਆਂ ਦੀ ਗੱਲ ਕਰ ਲਈਏ, ਸੰਗੀਤ ਦੀ ਗੱਲ ਕਰ ਲਈਏ, ਜਾਂ ਉਹਨਾਂ ਦੇ ਮਜ਼ਾਹੀਆ ਕੰਟੈਂਟ ਤੁਸੀਂ ਦੇਖ ਲਓ।
ਹੂੰ। ਹੂੰ। ਤੁਹਾਨੂੰ ਅ, ਕਿਵੇਂ ਲੱਗਾ ਕਿ ਕਿਹੋ ਜਿਹੀ ਉਹਨਾਂ ਦੀ ਕਲਾ ਜਾਂ ਕਿਉਂ ਉਹ ਉਹਨਾਂ ਦੇ ਬਾਰੇ ਦੇ ਵਿੱਚ ਇਹ ਗੱਲ ਬਰਕਰਾਰ ਹੈ ਕਿ ਅ, ਕਿਤੇ ਨਾ ਕਿਤੇ ਕੰਮ ਜ਼ਿਆਦਾ ਵਧੀਆ ਹੋ ਰਿਹਾ ਹੈ?
ਮੈਨੂੰ ਲੱਗਦਾ ਵਕਤ ਆਪਣੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਦਿੰਦੇ ਆ ਆਪਣੀ ਕਲਾ ਨੂੰ। ਜਿਵੇਂ ਉਹਦੇ 'ਚ ਇੱਕ ਐਗਜ਼ਾਮਪਲ ਹੈ Tajjamul Kaleem ਸਾਹਿਬ ਦੀ, ਕਮਾਲ ਕਰਦੇ ਹੋ ਬਾਦਸ਼ਾਹ, ਮਰਨ ਤੋਂ ਡਰਦੇ ਹੋ ਬਾਦਸ਼ਾਹ, ਸਾਰਿਆਂ ਨੇ ਸੁਣਿਆ।
ਹੂੰ। ਹਾਂ। ਹੂੰ।
ਉਹ ਵੀ ਆ ਚੁੱਕੇ ਆ ਹਿੰਦੁਸਤਾਨ, Ferozepur ਵੀ, ਫਰੀਦਕੋਟ ਆਏ ਸੀ ਇਨਫੈਕਟ ਉਹ I think ਦੋ ਹਜ਼ਾਰ ਸੱਤ ਅੱਠ ਦੇ ਦਰਮਿਆਨ ਆਏ ਸੀ।
ਹੂੰ। ਜੀ।
ਜਿਵੇਂ Tajjamul Kaleem ਸਾਹਿਬ ਕਹਿੰਦੇ ਆ ਕਿ ਮੈਂ Punjabi ਨੂੰ ਬਹੁਤ ਅਹਿਮੀਅਤ ਦਿੱਤੀ ਔਰ ਮੈਂ ਸਮਾਂ ਬਹੁਤ ਦਿੱਤਾ।
ਬਿਲਕੁਲ।
ਅੱਜ ਕੱਲ੍ਹ ਦੇ ਸ਼ਾਇਰ ਓਨਾ ਸਮਾਂ ਨਹੀਂ ਦਿੰਦੇ। ਅੱਜ ਕੱਲ੍ਹ ਉਹੀ ਸ਼ਾਰਟਕਟ ਵਾਲੀ ਗੱਲ ਆ ਗਈ ਕਿ ਰੀਲ ਤੇ ਅਸੀਂ ਫਟਾਫਟ ਦੋ ਲਾਈਨਾਂ ਬੋਲ ਕੇ ਪਾ ਦਈਏ, ਸ਼ਾਇਦ ਵਾਇਰਲ ਹੋ ਜਾਈਏ।
ਹੂੰ।
ਪਰ ਉਹਨਾਂ ਨੇ ਇਹ ਚੀਜ਼ਾਂ ਹੰਢਾਈਆਂ ਔਰ ਇਹ ਨਹੀਂ ਸੋਚਿਆ ਕਿ ਅਸੀਂ ਕੱਲ੍ਹ ਨੂੰ ਟੈਕਨੋਲੋਜੀ ਦੇ ਹਿਸਾਬ ਨਾਲ ਅਸੀਂ ਵਾਇਰਲ ਹੋਵਾਂਗੇ। ਸੋ ਉਹਨਾਂ ਦੀ ਉਹ ਲਿਖਤ ਦੇ ਵਿੱਚ ਇੱਕ ਇੱਕ ਸ਼ਬਦ ਦੇ ਵਿੱਚ ਤੁਹਾਨੂੰ ਉਹ ਚੀਜ਼ ਮਿਲੇਗੀ, ਡੂੰਘਾਈ ਨਾਲ ਕੰਮ ਮਿਲੇਗਾ।
ਹੂੰ
ਇਹ ਚੀਜ਼ ਮਤਲਬ ਇਹ ਨਹੀਂ ਕਿ ਸਾਡੇ ਵਾਲੇ ਪਾਸੇ ਹਿੰਦੁਸਤਾਨ 'ਚ ਜਾਂ ਉਧਰ ਉਸ ਚੀਜ਼ ਦੀ ਕਮੀ ਤੁਹਾਨੂੰ ਰਹੇਗੀ। ਜਨਰੇਸ਼ਨ ਜਿਵੇਂ ਜਿਵੇਂ ਅੱਗੇ ਵਧੇਗੀ, ਉਹ ਸ਼ਾਰਟਕਟ ਲੱਭੇਗੀ, ਉਹ ਲੱਭੇਗੀ ਕਿ ਮੈਂ ਦਸ ਘੰਟੇ 'ਚ ਜਿਹੜਾ ਕੰਮ ਕਰ ਰਿਹਾ, ਉਹ ਸ਼ਾਇਦ ਦੋ ਘੰਟੇ 'ਚ ਕਰ ਲਾਂ।
ਹੂੰ ਜੇ Lahore ਜਾਣ ਦਾ ਮੌਕਾ ਮਿਲਿਆ ਤੇ?
Lahore ਅਸੀਂ ਫਿਰ ਦੁਬਾਰਾ ਜਾਵਾਂਗੇ ਅਰਪਨ, ਔਰ Badar Khan ਸਾਡੇ ਦੋਸਤ, ਉਹ ਕਹਿੰਦੇ ਨੇ ਕਿ Lahore ਇੱਕ ਸ਼ਹਿਰ ਨਹੀਂ, Lahore ਇੱਕ ਆਦਤ ਹੈ। ਸੋ Lahore ਦੀ ਆਦਤ ਇੱਕ ਵਾਰੀ ਪੈ ਗਈ ਹੈ ਤੇ Lahore ਛੇਤੀ ਤਾਂ ਅੰਦਰੋਂ ਨਿਕਲਣਾ ਨਹੀਂ, ਤੇ ਜਦੋਂ ਨਿਕਲਣ ਦੀ ਵਾਰੀ ਆਏਗੀ, ਅਸੀਂ ਫਿਰ ਸ਼ਾਇਦ ਪਹੁੰਚ ਜਾਵਾਂਗੇ ਉੱਥੇ।
ਹੂੰ ਹੂੰ ਹੂੰ
ਤੇ ਉਹ ਇਸ ਕਰਕੇ ਵੀ ਖੁਆਇਸ਼ ਹੈ ਕਿ ਜੇ ਇਸ ਵਾਰ ਗੁਰੂ ਨਾਨਕ ਦੇ ਜਨਮ ਸਥਾਨ Nankana Sahib ਦੇ ਦਰਸ਼ਨ ਹੋਏ ਨੇ, ਤੇ ਅਗਲੀ ਵਾਰ ਅਸੀਂ ਬਾਬਾ ਬੁੱਲੇ ਸ਼ਾਹ ਦੀ ਦਰਗਾਹ ਤੇ ਜਾਈਏ। ਜੇ ਇਸ ਵਾਰ Data Darbar ਗਏ ਹਾਂ, ਤੇ ਅਗਲੀ ਵਾਰ ਉੱਥੋਂ ਦੇ ਮੰਦਰਾਂ 'ਚ ਜਾਈਏ, ਤਾਂ ਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦੇ ਭਲੇ ਦਾ ਸੁਨੇਹਾ ਵਾਪਸ ਦੇ ਸਕੀਏ ਕੁੱਲ ਆਲਮ ਨੂੰ, ਜਿੱਥੇ ਜਿੱਥੇ Punjabi ਬੈਠੇ ਨੇ, ਜਿੱਥੇ ਜਿੱਥੇ ਅਮਨ ਤੇ ਮੁਹੱਬਤ ਨੂੰ ਪਸੰਦ ਕਰਨ ਵਾਲੇ ਲੋਕ ਬੈਠੇ ਨੇ।
ਹੂੰ।